ਪਰ ਹੁਣ ਅਸੀਂ ਮੁੜਾਂਗੇ, ਕੋਈ ਨਾ ਕੋਈ ਮਸਲਾ ਹੱਲ ਕਰਕੇ ਮੁੜਾਂਗੇ ਹੁਣ।
ਵੀ ਪੋਤਰਿਆਂ ਨੂੰ ਅਸੀਂ ਉੱਥੇ ਗਏ ਦਿੱਲੀ ਜਾ ਮੁੜ ਕੇ ਆਏ ਜੀ, ਉਹ ਨਹੀਂ ਮੁੜਾਂਗੇ, ਨਹੀਂ ਹੁਣ ਇਸ ਤਰ੍ਹਾਂ ਹੀ ਮੋਦੀ ਸਾਹਿਬ ਦੇ ਗੱਲ ਜਿੰਨੇ ਬੰਦੇ ਉਹਦੇ ਗੱਲ ਲੱਗਾਂਗੇ। ਇਹਦੇ ਜ਼ਿਮੀਂਦਾਰ ਨੂੰ ਪੰਜਾਬ ਨੂੰ ਤਾਂ ਖਾਸ ਕਰਕੇ ਮਾਰਨ ਡਿਆ।
ਭਰਾ ਜਿਹੜੇ ਆ ਇੰਸਪੈਕਟਰ ਆ, ਜਿਹੜੇ ਸਾਡੇ ਬੱਚੇ ਸਾਡੇ ਫੌਜ 'ਚ ਆ, ਅਸੀਂ ਫਿਰ ਵੀ ਆ ਸੜਕਾਂ ਦੇ ਵੇਖੋ ਬੈਠੇ ਆ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਨੇ ਕਿ ਕਿਸਾਨਾਂ ਦੇ ਤਾਂ ਮੈਂ ਹੱਕ 'ਚ ਖੜ ਗਿਆ, ਮੈਂ ਤਾਂ ਗੱਲ ਮੰਨ ਲਈ ਉਹਨਾਂ ਦੀ।
ਉਧਰੋਂ ਇਹ ਆਖਣ ਡਿਆ ਵੀ ਮੈਂ ਇਹ ਵਿਸ਼ਵ ਗੁਰੂ ਬਣ ਜਾ ਰਿਹਾ, ਤੇ ਵਿਸ਼ਵ ਗੁਰੂ ਕਾਹਦਾ ਬਣ ਜਾ ਰਿਹਾ? ਵਿਸ਼ਵ ਗੁਰੂ ਇਹ ਆ ਵੀ ਤੁਸੀਂ ਲੋਕਾਂ ਨੂੰ ਆਪਦੇ ਹੱਕ ਨਾ ਮੰਗੋ ਤੇ ਰਾਹ ਰੋਕੋ। ਮੋਰਚਾ ਫਤਿਹ ਕਰੇਗਾ ਤੇ ਹੋਵੇਗਾ ਇਹ, ਇਹਨੂੰ ਮੰਨਣਾ ਪੈਣਾ ਇਹਨੂੰ।
ਸਾਰਾ ਸਮਾਨ ਚੱਕਿਆ ਪਿਆ ਨਾਲ ਖਾਣ ਪੀਣ
ਟਰਾਲੀਆਂ ਭਰੀਆਂ ਨੇ, ਭਾਵੇਂ ਦੋ ਸਾਲ ਲੱਗ ਜਾਣ, ਉੱਥੇ ਹੀ ਪਵਾਂਗੇ।
ਤੇ ਉਹਨਾਂ ਨੇ ਗਾਂ ਸੰਗੂ ਵੀ ਨੇ ਟੱਪਣ ਦਿੱਤਾ।
ਸੰਗੂ ਉਹ ਪਿਛਲੀ ਵਾਰੀ ਕਹਿੰਦੇ ਨਹੀਂ ਟੱਪਣ ਦੇਵਾਂਗੇ, ਐਤਕੀ ਵੀ ਟੱਪਾਂਗੇ, ਪਿਛਲੀ ਵਾਰੀ ਵੀ ਟੱਪੇ ਸੀ।
ਕਿਸਾਨਾਂ ਦਾ ਕਾਫਲਾ ਦਿੱਲੀ ਜਾਣ ਨੂੰ ਤਿਆਰ ਹੈ ਤੇ ਫਿਲਹਾਲ ਫਤਿਹਗੜ੍ਹ ਸਾਹਿਬ ਦੇ ਵਿੱਚ ਰੁਕੇ ਹੋਏ ਨੇ ਸਾਰੇ। ਹੁਣ ਰੋਟੀ ਪਾਣੀ ਦਾ ਬੰਦੋਬਸਤ ਕੀਤਾ ਜਾ ਰਿਹਾ, ਦਿਨ ਢਲਣ ਵਾਲਾ ਆ। ਪਰ ਫਿਲਹਾਲ ਮੇਰੇ ਨਾਲ ਜਿੰਨੇ ਵੀ ਬਜ਼ੁਰਗ ਮੌਜੂਦ ਨੇ ਉਹ ਸਾਰੇ ਰੋਟੀ ਪਾਣੀ ਦਾ ਬੰਦੋਬਸਤ ਕਰਦੇ ਨਜ਼ਰ ਆ ਰਹੇ ਨੇ। ਬਾਬਾ ਜੀ, ਦੁਬਾਰਾ ਲੋੜ ਪੈ ਗਈ, ਉਹੀ ਹਾਲਾਤ ਬਣ ਗਏ, ਦੁਬਾਰਾ ਲੋੜ ਪੈ ਗਈ ਕਿ ਸੜਕਾਂ ਦੇ ਉੱਤੇ ਆ ਕੇ ਦੁਬਾਰਾ ਰੋਟੀ ਬਣਾਉਣੀ ਪੈ ਰਹੀ ਹੈ।
ਹਾਂਜੀ ਹਾਂਜੀ, ਉਹ ਦੁਬਾਰਾ ਜਿਹੜੀ ਅੱਗੇ ਤੇਰਾਂ ਮਹੀਨੇ ਰਹਿ ਗਏ ਉਹ ਰੋਟੀ ਹੁਣ ਫਿਰ ਬਣਾਉਣੀ ਪੈ ਗਈ ਆ ਜ਼ਿਮੀਂਦਾਰਾਂ ਨੂੰ, ਜਿਹੜੀ ਘਰ ਕਦੇ ਨਹੀਂ ਬਣਾਈ ਇੱਥੇ ਬਣਾਉਣੀ ਪੈ ਗਈ, ਸੜਕਾਂ ਦੇ ਸੜਕਾਂ ਤੇ ਸੌਣਾ ਪੈ ਗਿਆ।
ਚੌਵੀ ਦੀਆਂ ਚੋਣਾਂ ਨਜ਼ਦੀਕ ਨੇ, ਹੁਣ ਰੈਲੀਆਂ ਕਰਦੀ ਪਈ ਹੈ ਸਰਕਾਰਾਂ, ਹੁਣ ਇਹ ਨਹੀਂ ਖਿਆਲ ਹੈਗਾ ਕਿ ਕਿਸਾਨਾਂ ਦਾ ਆਪਾਂ ਧਿਆਨ ਰੱਖਿਆ ਨਹੀਂ ਰੱਖਿਆ।
ਕਿਸਾਨਾਂ ਦਾ ਧਿਆਨ ਰੱਖਿਆ ਹੀ ਨਹੀਂ ਗਾ। ਕਿਸਾਨਾਂ ਦੇ ਧਿਆਨ ਦੀ ਬਜਾਏ ਵੀ ਕਿਸਾਨ ਤਾਂ ਮਰ ਜਾਏ ਦਿੱਲੀ ਨੂੰ ਤੁਰੇ ਨੇ ਤੇ ਇਹਨਾਂ ਕੋਈ ਸੜਕਾਂ ਹੀ ਬੰਦ ਕਰ ਦਿੱਤੀਆਂ ਨੇ। ਤੇ ਹੁਣ ਕਿਸਾਨ ਕੀ ਕਰਨਗੇ? ਕਿਸਾਨਾਂ ਦੇ ਭਾਵੇਂ ਸੜਕਾਂ ਤੇ ਲੰਮੇ ਪੈਣ, ਕੁਛ ਪੈਣਗੇ, ਪਿਛਾਂਹ ਤੇ ਮੁੜਦੇ ਹੀ ਨਹੀਂਗੇ ਨਾ ਕਿਸਾਨ ਮੁੜੇ ਹੀ ਆ।
ਤੇ ਦੁਬਾਰਾ ਨਹੀਂ ਮੁੜਨਾ ਹੁਣ ਪਿਛਾਂ,
ਦੁਬਾਰਾ ਨਹੀਂ ਮੁੜਨਾ, ਬਿਲਕੁਲ ਨਹੀਂ ਮੁੜਨਾ।
ਸਾਰਾ ਸਮਾਨ ਚੱਕਿਆ ਪਿਆ ਨਾਲ ਖਾਣ ਪੀਣ,
ਟਰਾਲੀਆਂ ਭਰੀਆਂ ਨੇ, ਭਾਵੇਂ ਦੋ ਸਾਲ ਲੱਗ ਜਾਣ, ਉੱਥੇ ਹੀ ਪਵਾਂਗੇ, ਉੱਥੇ ਹੀ ਰਹਿ ਕੇ ਆਵਾਂਗੇ ਜਿੰਨਾ ਚਿਰ ਰਾਸ਼ਨ ਲੈ ਕੇ ਆਵੇ ਸਾਰਾ ਕੁਝ ਤੁਰਿਆ, ਬਿਲਕੁਲ ਰਾਸ਼ਨ ਉਹ ਤੁਰਿਆ ਉਹਦਾ।
ਅੱਛਾ, ਮਿਰਚਾਂ ਘੱਟ ਦੇਵੇ, ਕੀ ਬਣਾਉਂਦੇ ਵੇ ਅੱਜ ਵੇ?
ਅੱਜ ਗਾਜਰਾਂ, ਆਲੂ, ਗਾਜਰਾਂ ਅੱਜ ਆਲੂ, ਆਲੂਆਂ ਦਾ ਗਾਜਰਾਂ ਦਾ ਲੰਗਰ
ਦਾ ਲੰਗਰ ਹੈ ਹੈ। ਬਾਬਾ ਜੀ, ਤੁਸੀਂ ਵੀ ਉਰੇ ਉਹੀ ਹਾਲਾਤ ਬਣ ਗਏ, ਗੱਲਾਂ ਉਹੀ ਨੇ।
ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਕਿ ਹੁਣ ਜਿਹੜਾ ਦੁਬਾਰਾ ਜਾਣ ਲੱਗੇ ਹੋ ਕਿ ਗੱਲ ਬਣ ਜੂ ਐਤਕੀ?
ਨਹੀਂ, ਬਣਾ ਕੇ ਆਵਾਂਗੇ ਐਤਕੀ, ਐਤਕੀ ਨਹੀਂ ਆਉਂਦੇ। ਅੱਗੇ ਸਾਨੂੰ ਸਾਡੇ ਕੋਲ ਥੋੜਾ ਜਿਹਾ ਲੀਡਰਾਂ ਨੇ ਵਿੱਚੋਂ ਮਾਰਿਆ, ਅਸੀਂ ਅੱਗੇ ਵੀ ਦੋ ਦੋ ਮਹੀਨੇ ਲਾ ਆਏ ਹਾਂ, ਪਰ ਹੁਣ ਨਹੀਂ, ਐਤਕੀ ਨਹੀਂ ਆਉਂਦੇ। ਅਸੀਂ ਐਤਕੀ ਨੇਚਾ ਕਰਕੇ ਘਰੋਂ ਤੁਰੇ, ਮਹਾਰਾਜ ਕਿਰਪਾ ਰੱਖੀ। ਹੁਣ ਅਸੀਂ ਹੁਣ ਸੱਤਰ ਅੱਸੀ ਅੱਸੀ ਸਾਲ ਦੀ ਸਾਡੀ ਉਮਰ ਆ, ਅਸੀਂ ਹੁਣ ਸੜਕਾਂ ਤੇ ਸੌਣ ਵਾਲੇ ਨਹੀਂ ਗੇ। ਸਾਡੇ ਬੱਚੇ ਨਿੱਕੇ ਨਿੱਕੇ ਆ, ਅਸੀਂ ਉਹਨਾਂ ਕੋਲ ਜਲ ਪਾਣੀ ਪੀਦਾ ਤੇ ਇੱਥੇ ਸੜਕਾਂ ਤੇ ਵੇਖੋ ਸਾਡਾ ਜੀ ਨਹੀਂ ਕਰਦਾ। ਪਰ ਹੁਣ ਅਸੀਂ ਮੁੜਾਂਗੇ, ਕੋਈ ਨਾ ਕੋਈ ਮਸਲਾ ਹੱਲ ਕਰਕੇ ਮੁੜਾਂਗੇ। ਹੁਣ ਹੁਣ ਪਰਨ ਸਾਡਾ ਵੀ ਹੁਣ ਮਰਜ਼ੀ ਹੋ ਜੇ ਜੀ, ਹੁਣ ਜੋ ਮਰਜ਼ੀ ਹੋ ਜੇ,
ਸ਼ਹੀਦੀਆਂ ਦੇਣੀਆਂ ਬਿਲਕੁਲ ਮੁੜਾਂਗੇ।
ਹੁਣ ਅਸੀਂ ਕੋਈ ਕਰਕੇ ਮੁੜਾਂਗੇ, ਜਾਂ ਹੰਨੇ ਜਾਂ ਬੰਨੇ।
ਹੁਣ ਪੋਤਰਿਆਂ ਨੂੰ ਆਂਗੇ ਦੱਸਾਂਗੇ ਵੀ ਪੋਤਰਿਆਂ ਨੂੰ ਅਸੀਂ ਉੱਥੇ ਗਏ ਦਿੱਲੀ ਜਾ ਮੁੜ ਕੇ ਆਏ ਜੀ, ਉਹ ਨਹੀਂ ਮੁੜਾਂਗੇ, ਨਹੀਂ ਹੁਣ ਇਸ ਤਰ੍ਹਾਂ ਹੀ ਮੋਦੀ ਸਾਹਿਬ ਦੇ ਜਿੰਨੇ ਬੰਦੇ ਉਹਦੇ ਗੱਲ ਲੱਗਾਂਗੇ ਲੱਗਾਂਗੇ।
ਬਾਬਾ ਜੀ,
ਬਹੁਤ ਪਰਿਵਾਰ ਆ ਰਿਹਾ, ਬਹੁਤ ਟਰਾਲੀ, ਮਾਝਾ, ਮਾਲਵਾ, ਦੁਆਬਾ, ਜੋ ਪਤਾ ਭਲਕੇ ਪਤਾ ਲੱਗੂ ਉੱਥੇ ਸ਼ੰਭੂ ਬਾਰਡਰ ਤੇ ਵੀ ਕਿੰਨਾ ਕੁ ਮੁਲਕ ਉੱਥੇ ਫਿਰ ਹੁੰਦਾ ਆ।
ਸਭ ਨਿੱਕੇ ਨਿੱਕੇ ਬੱਚੇ ਚੁੱਕੀ ਆਉਂਦੀਆਂ ਸਾਰਾ ਵੀ ਤੇ ਰਹਿਣ ਤੇ ਪੰਜਾਬ 'ਚ ਸਾਨੂੰ ਚਲੋ ਦੇਣਾ ਹੀ ਕੋਈ ਨਹੀਂਗਾ। ਕਣਕ ਪਾਸਿਓਂ ਮੰਗਾਉਣ ਡਿਆ, ਕਣਕ ਬੀਜਣ ਦਾ ਕੀ ਫਾਇਦਾ, ਮੈਂ ਤਾਂ ਮੇਰੇ ਪਾਸਿਓਂ ਇਹਨਾਂ ਨੂੰ ਮਿਲਦੀ ਆ। ਇਹਦੇ ਜ਼ਿਮੀਂਦਾਰ ਨੂੰ ਪੰਜਾਬ ਨੂੰ ਤਾਂ ਖਾਸ ਕਰਕੇ ਮਾਰਨ ਡਿਆ।
ਇਹਨੂੰ ਪੰਜਾਬ ਹੀ ਲੱਗ ਗਿਆ ਸੜਕਾਂ ਤੇ ਸੌਣ ਨੂੰ, ਪੰਜਾਬ ਹੀ ਸਾਰਾ ਕੁਝ ਦਿਸ ਪਿਆ ਵੀ ਇਹਨੂੰ ਇਹ ਇਸ ਸੜਕਾਂ ਤੇ ਸੌਣ ਨੂੰ ਸਾਰੇ ਇਹੋ ਹੀ ਲੱਭੇ ਸਿੱਖ ਹੀ। ਇਹਦੀ ਬਿਆ ਇਹਦੇ ਭਰਾਪੀ ਆ, ਇਹਦੇ ਸਾਰੇ ਕੋਈ ਭਰਾ ਆ, ਕੋਈ ਦੀ ਉਮਰ ਦੇ ਨੇ ਦੱਸੇ, ਵਾਅਦਾ ਕਰਕੇ ਮੁੱਕਰ ਗਿਆ ਹੋਵੇ। ਇਹ ਲੀਡਰਾਂ ਦਾ ਕੰਮ ਵੀ ਵਾਅਦਾ ਕਰਕੇ ਮੁੱਕਰ ਜਾਊ।
ਅੱਛਾ, ਤੁਸੀਂ ਲੀਡਰਾਂ ਦੀ ਗੱਲ ਕੀਤੀ, ਮੈਂ ਮੇਰੇ ਮੇਰੇ ਸਾਹਮਣੇ ਨਾ ਇੱਕ ਬਿਆਨ ਆਇਆ ਸੀਗਾ, ਹਰਿਆਣੇ ਦੇ ਮੁੱਖ ਮੰਤਰੀ ਦਾ ਬਿਆਨ ਆਉਂਦਾ। ਹਰਿਆਣੇ ਦਾ ਮੁੱਖ ਮੰਤਰੀ ਕਹਿੰਦਾ ਕਿ ਭਾਈ ਜੋ ਕਿਸਾਨ ਕਰਦੇ ਪਏ ਪੰਜਾਬ ਦੇ ਉਹ ਜਮਾਂ ਮਾੜਾ ਆ, ਉਹ ਕਹਿੰਦੇ ਡੈਮੋਕ੍ਰੇਸੀ ਦੇ ਖਿਲਾਫ।
ਨਹੀਂ ਨਹੀਂ, ਕਿਸਾਨਾਂ ਦੇ ਬਿਆਨ ਮੁੱਕਰੇ ਅਸੀਂ ਕਿ ਲੀਡਰ ਮੁੱਕਰੇ ਆ?
ਉਹ ਕਹਿੰਦੇ ਕਹਿੰਦੇ ਕਿ ਕਿਸਾਨ ਜੋ ਕੁਝ ਕਰਦੇ ਪਏ ਆ, ਭਾਵੇਂ ਪਹਿਲਾਂ ਅੰਦੋਲਨ ਕੀਤਾ ਭਾਵੇਂ ਹੁਣ ਦਾ ਕੀਤਾ, ਇਹ ਗਲਤ ਕਰਦੇ, ਕਹਿੰਦੇ ਡੈਮੋਕ੍ਰੇਸੀ ਦੇ ਖਿਲਾਫ ਆ।
ਨਹੀਂ, ਕੋਈ ਖਿਲਾਫ ਨਹੀਂ, ਗਲਤ ਕਿਉਂ ਕਰਦੇ ਆ? ਕਰੋੜਾਂ ਰੁਪਈਏ ਦਾ ਤੇਲ ਮਚਾ ਕੇ ਆਉਂਦੇ, ਸਾਡਾ ਉਹ ਮਸਲਾ ਹੱਲ ਕਰ ਦਿੰਦੇ ਹਾਂ, ਸਾਈਨ ਕਰ ਦਿੰਦੇ ਸਾਡੇ ਜਿਹੜੀਆਂ ਕੋਈ ਕਾਨੂੰਨ ਇਹਨਾਂ ਦੇ ਪਾਸ ਕੀਤੇ ਆ ਮੋਦੀ ਨੇ, ਗੁਰੂ ਨਾਨਕ ਦੇਵ ਦਾ ਜਨਮ ਦਿਨ ਸੀ, ਕਿਸ ਤਰ੍ਹਾਂ ਕੀਤਾ ਸੀ ਨਾ, ਉਹਦੇ ਸਾਨੂੰ ਆਉਣਾ ਨਾ ਪੈਂਦਾ।
ਤਿਆਸੀ ਦਿਨ ਤੇ ਨਾਲੇ ਮੁੱਕਰਿਆ ਕਹਿ ਕੇ, ਤਿਆਸੀ ਦਿਨ ਤੇ ਕਹਿ ਕੇ ਮੁੱਕਰੇ ਨੇ।
ਤੇ
ਉਹਨਾਂ ਤੋਂ ਵਾਅਦਾ ਕੀਤਾ ਸੀ, ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦੀ ਸਹੁੰ ਚੱਕਦਾ।
ਸਹੁੰ ਚੱਕੀ ਨੇ, ਸਹੁੰ ਚੱਕੀ।
ਸਭ ਚੁੱਕਦਾ ਕੋਈ ਕੋਈ ਨਹੀਂ ਪਾਸ ਕੀਤਾ, ਸਭ ਉਤਰਾ ਹੀ ਝੂਠ ਮਾਰ ਕੇ ਉਤਰਾ ਹੀ ਰਹਿਣ ਤਾ, ਇੱਕ ਵੀ ਨਹੀਂ ਪਾਸ ਕੀਤਾ। ਫਿਰ ਸਾਨੂੰ ਸਾਨੂੰ ਇਹ ਕੀ ਸਮਝਦਾ ਐਵੇਂ ਹੀ ਆ, ਹੁਣ ਬੱਗੀਆਂ ਦਾੜੀਆਂ ਵਾਰਾਂ ਨਹੀਂ ਆ ਗਈਆਂ, ਸਾਨੂੰ ਇਹ ਬੁੱਧੂ ਬਣਾਈ ਫਿਰਦਾ ਵੀ ਚਲੋ ਬੈਠੇ ਅਸੀਂ ਸੜਕਾਂ ਤੇ ਸੌਂ ਕੇ ਮਰ ਜਾਂਗੇ, ਪਿਛਾਂਹ ਨਹੀਂ ਹਟਾਂਗੇ।
ਆਹ ਕਰ ਖਾਲੀ
ਅੱਛਾ, ਉੱਥੇ ਉੱਥੇ ਤਾਂ ਬਾਬਾ ਜੀ ਵਾਵਾ ਹੁਣ ਤਾਮਜਾਮ ਕਰੀ ਫਿਰਦੇ ਨੇ। ਉਹ ਕਹਿੰਦੇ ਕਿ ਅਸੀਂ ਤਾਂ ਹਰਿਆਣੇ 'ਚ ਵੀ ਉਹਨਾਂ ਨੇ ਕਿੱਲ ਗੱਡ ਤੇ, ਉਹ ਕਹਿੰਦੇ ਅੰਦਰ ਨਹੀਂ ਵੜਨ ਦੇਣਾ।
ਮੈਂ ਨਾ ਵੇਖਿਓ ਸਹੀ
ਜਦੋਂ ਬਾਰਡਰ ਤੇ ਕਿੱਲ ਕੱਢ ਦੇਣਗੇ, ਜਦੋਂ ਕੁਝ ਕਰਨਗੇ, ਜਦੋਂ ਪਾਕਿਸਤਾਨ ਨਾਲ ਜੰਗ ਲੱਗਦਾ ਉਦੋਂ ਕੀ ਹੁੰਦਾ? ਤੇ ਇਹ ਗੱਲਬਾਤ ਇਹ ਸਾਡੇ ਆਪਦਾ ਹੀ ਮੁਲਕ, ਉਧਰ ਵੀ ਆਪਦਾ, ਉਧਰ ਅਸੀਂ ਕਿਹਨੂੰ ਮਾਰਾਂਗੇ? ਆਪ ਨੂੰ ਮਾਰਾਂਗੇ, ਸਾਨੂੰ ਮਾਰਨਗੇ। ਅਸੀਂ ਪਾਕਿਸਤਾਨ ਨਾਲ ਨਹੀਂ ਪਿਛਾਂੜੇ, ਜਦੋਂ ਉਧਰ ਜੰਗ ਲੱਗਾ ਸੀ ਕੀ ਕੁਝ ਆਈ ਤੇ ਉਧਰ ਅਸੀਂ ਕਿ ਪਿਛਾੜਾਂਗੇ, ਪਿਛਾਂਹ ਨਹੀਂ ਹਟਾਂਗੇ। ਹਾਂ, ਸਾਨੂੰ ਨਿਆਂ ਨਾ ਬਵੇ, ਨਿਆਂ ਨਾ ਢਾਵੇ, ਜੋ ਮਰਜ਼ੀ ਕਰੇ, ਜਾਂ ਕਹਿੰਦੇ ਪਿਛਾਂਹ ਮੁੜ ਜਾਣਗੇ, ਅਸੀਂ ਕਿੱਲ ਕੱਢਦੇ ਉਹ ਸੜਕਾਂ ਤੇ ਕਰਦਾ ਨਹੀਂ ਮੁੜਾਂਗੇ।
ਹੈ ਬਾਬਾ ਜੀ, ਆਈਓ ਗੱਲ ਮੈਂ ਕਿਹਾ, ਉਹ ਕਹਿੰਦੇ ਕਿ ਗਾਂਹ ਅੰਦਰ ਵੜਨ ਨਹੀਂ ਦੇਣਾ।
ਮੈਂ ਨਾ ਅਸੀਂ ਜਾਵਾਂਗੇ ਕਿ ਹੱਦ ਹੋ ਗਈ, ਜਾਣ ਜਾਣ ਕਿਉਂ ਨਾ ਦੇਣਗੇ, ਅਸੀਂ ਲੰਘਾਂਗੇ।
ਅੱਛਾ, ਉਹਨਾਂ ਨੇ ਤਾਂ ਬੰਦੇ ਬੰਦੇ ਜਿੱਡੇ ਤਾਂ ਮੀਲ ਪੱਥਰ ਗਾਂਹ ਕੱਢ ਛੱਡੇ ਆ।
ਅੱਗੇ ਕਿੰਨੇ ਕੱਢੇ ਸੀ? ਲੈ ਗਏ ਢੱਕ ਕੇ ਰੇੜ ਕੇ ਲੈ ਗਏ ਸਭ, ਸੁੱਟ ਤੇ ਦਰਿਆ ਸੁੱਟੇ ਸੀ ਨਾ, ਸੁੱਟੇ ਸੀ ਨਾ ਅੱਗੇ ਵੀ ਤੁਸੀਂ ਵੇਂਦੇ ਰਹੇ ਜੇ, ਹੁਣ ਵੀ ਸੁੱਟਾਂਗੇ। ਹੁਣ ਵੱਡੇ ਵੱਡੇ ਟਰੈਕਟਰਾਂ ਦੇ ਮਗਰ ਪਾ ਕੇ ਕਿਰਾਏ ਤੇ ਸੁੱਟ ਦਿਆਂਗੇ ਵਿੱਚ।
ਨਹੀਂ, ਐਤਕੀ ਐਤਕੀ ਫਿਰ ਗੱਲ ਮਨਾਓ ਕੇ ਮੁੜਨਾ।
ਹਾਂ, ਮੁੜ
ਐਰ ਕੀ ਮੁੜਾਂਗੇ ਗੱਲ ਬਣਾ ਕੇ।
ਮਨਾ ਕੇ ਐਤਕੀ ਨਹੀਂ ਛੱਡਦੇ।
ਆਹ ਐਰ ਕੀ ਨਹੀਂ
ਹਰਿਆਣਾ ਨਾਲ ਹੈ ਸਾਡੇ, ਹਰਿਆਣਾ ਨਾਲ ਉਹਨਾਂ ਜੋ ਮਰਜ਼ੀ ਕਰਨਗੇ ਅਸੀਂ ਤੁਹਾਨੂੰ ਲੰਘਾਵਾਂਗੇ।
ਹਾਂ, ਹੂੰ
ਹਰਿਆਣੇ 'ਚ ਵੜਾਂਗੇ, ਕੋਈ ਤੁਸੀਂ ਜਾਣੋ ਹਰਿਆਣੇ 'ਚ ਵੜੋ ਗਾਂ ਅਸੀਂ।
ਇਧਰੋਂ ਅਸੀਂ ਜਾਵਾਂਗੇ, ਉਧਰੋਂ ਹਰਿਆਣਾ ਆਊ ਬਾਰਡਰ ਤੇ। ਆਹ ਵੀ ਸਾਰਾ ਸਾਰਾ ਮੁਲਕ ਹੀ ਆ ਰਿਹਾ ਹੈ।
ਯੂਪੀ ਵੀ ਆ ਰਿਹਾ ਕਹਿੰਦੇ ਹੁਣ। ਹੁਣ ਕਿੰਨਾ ਕੁ ਚਿਰ ਹੋ ਗਿਆ ਤੁਰੇ ਨੂੰ?
ਹੁਣ ਤਾਂ ਦੋ ਦਿਨ ਹੋਏ ਤੁਰਿਆ ਸਾਨੂੰ।
ਵਾਹ ਜੀ ਵਾਹ, ਦੋ ਦਿਨ ਤਾਂ ਟਰਾਲੀਆਂ 'ਚ ਹੀ ਹੋ।
ਹਾਂ, ਟਰਾਲੀਆਂ 'ਚ ਹੀ ਆ।
ਅੱਛਾ ਅੱਛਾ, ਹੁਣ ਗਾਂਹ ਗਾਂਹ ਦਾ ਕੀ ਪ੍ਰੋਗਰਾਮ ਹੈ ਬਾਬਾ ਜੀ ਹੁਣ ਤਾਂ?
ਹਾਂਜੀ, ਉੱਥੇ ਜਾਣਾ ਦਿੱਲੀ, ਦਿੱਲੀ ਜਾਣ ਦੀਆਂ ਤਿਆਰੀਆਂ ਫੁੱਲ ਕਰਕੇ ਤੁਰੇ ਅਸੀਂ।
ਅੱਛਾ, ਜੇ ਜਿਵੇਂ ਪਹਿਲਾਂ ਵੀ ਆਹੀ ਹਾਲਾਤ ਬਣੇ ਸੀਗੇ, ਲੰਘੇ ਕੁਝ ਸਾਲਾਂ ਦੇ ਵਿੱਚ ਵੀ ਕਿਸਾਨਾਂ ਦੇ ਆਹੀ ਹਾਲਾਤ ਬਣੇ, ਦੁਬਾਰਾ ਕਿਸਾਨ ਫਿਰ ਤੋਂ ਸੜਕਾਂ ਤੇ ਆ ਗਏ।
ਨਹੀਂ, ਪਹਿਲਾਂ ਪਿੱਛੇ ਬੰਦੇ ਕੁਝ ਗਦਾਰ ਹੋ ਗਏ ਨਾ, ਉਹ ਜਿਹੜੇ ਪਹਿਲੇ ਬੰਦੇ ਉਹ ਜਿਹੜੇ ਵੋਟਾਂ 'ਤੇ ਖੜ ਗਏ, ਉਹ ਬੰਦੇ ਗਦਾਰ ਹੋ ਗਏ।
ਕੌਣ ਕੌਣ ਗਦਾਰ ਹੋ ਗਏ?
ਗਦਾਰ ਹੋ ਗਏ, ਸਾਨੂੰ ਦੁਬਾਰਾ ਆਉਣਾ ਪਿਆ ਫੇਰ ਦੁਬਾਰਾ। ਜਿਹੜੇ ਵੋਟਾਂ 'ਤੇ ਲੜੇ ਉਹ ਗਦਾਰ ਸਮਝੋ।
ਅੱਛਾ,
ਜਿਹੜੇ ਚੌ ਚੌ ਕੁਰਸੀ ਚਾਹੁੰਦੇ ਸੀ, ਸਾਨੂੰ ਕੁਰਸੀ ਨਹੀਂ ਚਾਹੀਦੀ, ਸਾਨੂੰ ਸਾਡਾ ਹੱਕ ਚਾਹੀਦਾ।
ਹਾਂ,
ਅਸੀਂ ਆਪ ਆਪਣੇ ਹੱਕ ਵਾਸਤੇ ਲੜ ਰਹੇ ਹਾਂ।
ਪਰ ਗੱਲ ਉੱਥੇ ਹੀ ਆ ਨਾ ਕਿ ਪਹਿਲਾਂ ਵੀ ਹੱਕ ਲੈਣਾ ਸੀ, ਹੱਕ ਦਾ ਵਾਅਦਾ ਹੋਇਆ, ਹੱਕ ਮਿਲਿਆ ਨਹੀਂ।
ਜਿਹੜੇ ਆਗੂ ਸਾਡੇ ਆ, ਜਿਹੜੇ ਸਾਡੇ ਆਗੂ ਆ, ਜੋ ਉਹਨਾਂ ਨੂੰ ਆਖਿਆ ਉਹ ਸਾਨੂੰ ਕਿਹਾ। ਜਦੋਂ ਅਸੀਂ ਉੱਥੋਂ ਉਦੋਂ ਲਾਸਟ ਤੇ ਤੁਰੇ, ਉੱਥੋਂ ਅਸੀਂ ਸਭ ਤੋਂ ਲਾਸਟ ਤੇ ਤੁਰੇ ਅਸੀਂ।
ਅਸੀਂ ਆਗ- ਜੋ ਆਗੂ ਸਾਨੂੰ ਕਹਿਣਗੇ ਉਹੀ ਕਰਨਾ ਅਸੀਂ ਤਾਂ। ਜਿਹੜੇ ਸਾਡੇ ਆਗੂ ਆ, ਜੋ ਸਾਨੂੰ ਕਹਿਣਗੇ ਉੱਥੇ ਜਿੱਥੇ ਖੜ ਜਾਓ ਖੜ ਗਏ ਆ, ਜਾਂ ਤੁਰ ਪੋ ਤੁਰ ਪਏ ਆ।
ਹਾਂਜੀ।
ਅਸੀਂ ਆਗੂਆਂ ਦੇ ਕਹਿਣੇ 'ਚ ਆ।
ਅੱਛਾ, ਉਹੀ ਹੁਣੀ ਗੱਲ ਕਰਨ ਦੇ ਸੀ ਅਸੀਂ ਵੀ, ਕਹਿੰਦੇ ਕਿ ਹਰਿਆਣੇ ਵਿੱਚ ਤਾਂ ਵਾਹਵਾ ਉਹਨਾਂ ਨੇ ਰੁਕਾਵਟਾਂ ਲਾ ਰੱਖੀਆਂ ਨੇ।
ਮਰਜ਼ੀ ਰੁਕਾਵਟਾਂ ਨਾਲ ਇਹ ਸਿੱਖ ਨੂੰ ਰੁਕਾਵਟਾਂ ਆਉਂਦੀਆਂ ਹੀ ਆ, ਜਿਉਂ ਜੰਮੇ ਸਭ ਰੁਕਾਵਟਾਂ ਰੁਕਾਵਟਾਂ ਚੱਲਦੇ ਆਏ ਆ, ਤੁਹਾਨੂੰ ਪਤਾ ਹੀ ਆ, ਤੁਹਾਨੂੰ ਕਿਹੜਾ ਨਹੀਂ ਪਤਾ।
ਗੁਰੂ ਗੋਬਿੰਦ ਚੱਲਦੇ ਰਹੇ ਆ।
ਚਾਰੇ ਗੁਰੂ ਗੋਬਿੰਦ ਸਿੰਘ ਚਾਰੇ
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੀ ਰੁਕਾਵਟਾਂ ਹੀ ਝੱਲਦੇ ਆਏ ਸੀ, ਉਹ ਵੀ ਝੱਲਦੇ ਗਏ।
ਦਰਾ ਖੈਬਰ ਤੋਂ ਭਾਈ ਸਾਹਿਬ, ਦਰਾ ਖੈਬਰ ਤੋਂ ਕਿੰਨੇ ਹਮਲੇ ਹੁੰਦੇ ਸੀ। ਆਪਣੀ ਸਿੱਖ ਸਿੱਖ ਕੌਮ ਨੇ ਹਰੀ ਸਿੰਘ ਨਲੂਏ ਨੇ ਰੋਕੇ, ਕਿੰਨੀ ਵਾਰ ਆਪਣਾ ਹਿੰਦੁਸਤਾਨ ਲੁੱਟਿਆ ਗਿਆ।
ਇਸੇ ਕੰਮ ਲਈ।
ਇਹ ਸਿੱਖ ਕੌਮ ਇਸੇ ਕ- ਆਪਦੇ ਹੱਕਾਂ ਲਈ ਲੜਦੀ ਆਈ ਤੇ ਲੜਦੀ ਰਹੇਗੀ। ਹਾਂ, ਤੇ
ਤੇ ਦੇ ਵਿੱਚ ਛਕੇ ਆ ਆ ਗਾਤਰੇ ਕਹਿੰਦੇ
ਆਜ ਹੁਣ ਬੱਚੇ ਆਪਦੇ ਬੱਚਿਆਂ ਵਾਸਤੇ ਅਸੀਂ ਗਾਂਹ ਪੀੜ੍ਹੀ ਵਾਸਤੇ ਲੜਨਾ ਹੈ, ਤੁਹਾਡੇ ਵਾਸਤੇ, ਤੁਸੀਂ ਸਾਡੇ ਬੱਚੇ ਜੀ। ਤੇ ਸਾਡੇ ਹੁਣ ਜਿਹੜੇ ਪੁਲਿਸ ਭਰਾ ਉਹ ਸਾਡੇ ਬੱਚੇ ਆ, ਜਿਹੜੇ ਫੌਜ ਸ਼ਹੀਦ ਹੋਣਦੇ ਉਹ ਵੀ ਸਾਡੇ ਬੱਚੇ ਆ, ਜਿਹੜੇ ਹੁਣ ਕਿਸਾਨ ਮੋਰਚੇ ਸ਼ਹੀਦ ਹੁੰਦੇ ਉਹ ਵੀ ਸਾਡੇ ਬੱਚੇ ਆ। ਤੇ ਪੁਲਿਸ ਵਾਲੇ ਸਾਡੀਆਂ ਰੁਕਾਵਟਾਂ ਕਿੱਥੇ, ਉਹ ਤੇ ਸਾਡੇ ਨਾਲ ਮਦਦ ਕਰਨਗੇ ਵੀ ਚਲੋ ਰਾਤ ਨੂੰ ਤੁਹਾਡੇ ਨਾਲ ਅਸੀਂ ਮਦਦ ਕਰਦੇ ਹਾਂ।
ਇਸੇ ਦੁੱਖ ਦੇ ਮਾਰੇ ਬੱਚੇ ਸਾਡੇ ਬਾਹਰ ਤੁਰੇ ਜਾਣ ਡੇ ਆ।
ਡੀਐਸਪੀ ਆ।
ਅੱਛਾ।
ਸਾਡੇ ਭਰਾ ਜਿਹੜੇ ਆ ਇੰਸਪੈਕਟਰ ਆ, ਜਿਹੜੇ ਸਾਡੇ ਬੱਚੇ ਸਾਡੇ ਫੌਜ 'ਚ ਆ, ਦੋ ਦੋ ਬੱਚੇ ਸਾਡੇ ਫੌਜ ਦੇ ਵਿੱਚ ਆ, ਅਸੀਂ ਫਿਰ ਵੀ ਆ ਸੜਕਾਂ ਦੇ ਵਿੱਚ ਬੈਠੇ ਆ।
ਉਧਰੋਂ ਤੇ ਆਪਣੀਆਂ ਉਹਨਾਂ ਦੀਆਂ ਵਿਚਾਰਿਆਂ ਦੀਆਂ ਡੈੱਡ ਬੋਡੀਆਂ ਉਧਰੋਂ ਬਾਰਡਰ ਤੋਂ ਆਉਂਦੀਆਂ, ਉਧਰੋਂ ਇਹ ਸਾਡੇ ਜਿਹੜੇ ਕਿਸਾਨ ਅਹ, ਖੁਦਕਸ਼ੀਆਂ ਕਰਨ ਡਏ ਆ, ਤੇ ਮ- ਮੋਦੀ ਨੇ ਸਾਡਾ ਹੀ ਸ- ਸਾਡੇ ਹੱਕ ਸਾਨੂੰ ਦੇਣੇ ਆ, ਤੇ ਉਧਰੋਂ ਇਹ ਆਖਣ ਡਿਆ ਵੀ ਮੈਂ ਇਹ ਵਿਸ਼ਵ ਗੁਰੂ ਬਣ ਜਾ ਰਿਹਾ। ਤੇ ਵਿਸ਼ਵ ਗੁਰੂ ਕਾਹਦਾ ਬਣ ਜਾ ਰਿਹਾ? ਵਿਸ਼ਵ ਗੁਰੂ ਇਹ ਆ ਵੀ ਤੁਸੀਂ ਲੋਕਾਂ ਨੂੰ ਆਪਦੇ ਹੱਕ ਨਾ ਮੰਗੋ ਤੇ ਰਾਹ ਹੀ ਰੋਕੋ।
ਰਾਜਾ ਉਹੀ ਹੈ ਜਿਹਦੀ ਪਰਜਾ ਸੁਖੀ ਹੋਵੇ। ਉਹ ਰਾਜਾ ਮੰਨਿਆ ਨਹੀਂ ਜਾਂਦਾ ਜਿਹਦੀ ਪਰਜਾ ਦੁਖੀ ਹੋਵੇ। ਅਸੀਂ ਪਰਜਾ ਦੀ ਪਰਜਾ ਰਾਜੇ ਦੀ ਹੀ ਆ ਨਾ ਅਸੀਂ।
ਨਹੀਂ, ਜਦੋਂ ਪਿਛਲੀ ਵਾਰੀ ਪਿਛਲੀ ਵਾਰੀ ਗੱਲ ਮੰਨੀ ਮੋਦੀ ਨੇ, ਮੇਰੀ ਗੱਲ ਤਾਂ ਸੁਣੋ, ਪਿਛਲੀ ਵਾਰੀ ਜਦੋਂ ਗੱਲ ਮੰਨੀ ਗਈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਨੇ ਕਿ ਕਿਸਾਨਾਂ ਦੇ ਤਾਂ ਮੈਂ ਹੱਕ 'ਚ ਖੜ ਗਿਆ, ਮੈਂ ਤਾਂ ਗੱਲ ਮੰਨ ਲਈ ਉਹਨਾਂ ਦੀ।
ਮੰਨ ਕੇ ਮੁੱਕਰ ਗਿਆ ਨਾ।
ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ ਦੇ ਉੱਤੇ ਮੈਂ ਉਹਨਾਂ ਨੂੰ ਇਹ ਤੋਹਫਾ ਦੇ ਦਿੱਤਾ ਆ।
ਉਹਨਾਂ ਮੀਟਿੰਗ ਉਹਨਾਂ ਕੀਤੀ ਸੀ ਵੀ ਤੁਹਾਡੇ ਜਥੇਬੰਦੀਆਂ ਦੇ ਇਹ ਬੰਦੇ ਲਵਾਂਗੇ ਤੇ ਇੱਕ ਕਮੇਟੀ ਬਣਾਵਾਂਗੇ। ਕਮੇਟੀ ਤੇ ਹੁੰਦੀ ਆ ਕੰਮ ਮਿੱਟੀ, ਤੇ ਉਹਨਾਂ ਨੇ ਬੰਦੇ ਸਾਡੇ ਲੈ ਨਹੀਂ, ਆਪਦੇ ਬੰਦੇ ਲੈ ਕੇ ਭਾਜਪਾ ਦੇ ਬੰਦੇ ਲੈ ਕਮੇਟੀ ਬਣਾ ਲਈ, ਤੇ ਅਸੀਂ ਨਾ ਕਰਤੀ ਵੀ ਨਹੀਂ ਸਾਨੂੰ ਨਹੀਂ ਮਨਜ਼ੂਰ, ਸਾਡੇ ਬੰਦੇ ਨਹੀਂ ਲਏ ਜਦੋਂ।
ਹਾਂ
ਤੇ ਹੁਣ ਅਸੀਂ ਜਦੋਂ ਹੁਣ ਹੁਣ ਸਾ ਵੋਟਾਂ ਆਈਆਂ ਨੇ, ਹੁਣ ਅਸੀਂ ਮੌਕਾ ਵੇਖਿਆ ਵੀ ਹੁਣ ਗਰਮ ਲੋਹਾ ਤੇ ਹੁਣ ਮੁੜ ਸਕਦਾ ਹੈ।
ਤੁਹਾਨੂੰ ਲੱਗਦਾ ਕਿ ਹੁਣ ਹੋ ਜਾਊਗਾ?
ਆ ਵੀ ਸਾਨੂੰ ਅਸੀਂ ਤਾਂ ਨੇ ਵੀ ਸਾਨੂੰ ਜਾਂ
ਵਾਲੇ ਪਾਤਸ਼ਾਹ ਨੇ ਕਰਨਾ, ਉਹਦੀ ਓਟ ਤੱਕ ਕੇ ਤੁਰੇ ਆ, ਅਰਦਾਸਾਂ ਕਰਕੇ ਤੁਰੇ ਪਿੰਡੋਂ। ਜੇ ਜੀਂਦੇ ਰਹੇ ਤੇ ਮਿਲਾਂਗੇ ਲੱਖ ਵਾਰਾਂ, ਮਰ ਗਏ ਤੇ ਦਿਲੋਂ ਭੁਲਾਵਣਾ ਨਹੀਂ।
ਤੇ ਆਪਦੇ ਅਰਦਾਸੇ ਕਰਕੇ ਤੁਰੇ ਹਾਂ, ਅਸੀਂ ਇਹ ਨਹੀਂ ਵੀ ਇਹ ਨਹੀਂ ਹੋਊਗਾ, ਅਸੀਂ ਅਸੀਂ ਬਤਾਰਿਆ ਸਾਡਾ ਮਾਰ ਸੱਚੇ ਪਾਤਸ਼ਾਹ ਕਰੂ, ਅਹ, ਮੋਰਚਾ ਫਤਿਹ ਕਰੇਗਾ ਤੇ ਹੋਵੇਗਾ ਇਹ, ਇਹਨੂੰ ਮੰਨਣਾ ਪੈਣਾ ਇਹਨੂੰ। ਇਹ
ਜੇ ਉਹਨਾਂ ਨੇ ਗਾਂਹ ਸੰਘੂ ਵੀ ਨਾ ਟੱਪਣ ਦਿੱਤਾ?
ਕਿਉਂ ਨਾ ਟੱਪਣ ਦੇਣਗੇ?
ਉਹ ਪਿਛਲੀ ਵਾਰੀ ਕਹਿੰਦੇ ਨਹੀਂ ਟੱਪਣ ਦੇਵਾਂਗੇ, ਐਤਕੀ ਵੀ ਟੱਪਾਂਗੇ, ਪਿਛਲੀ ਵਾਰੀ ਵੀ ਟੱਪੇ ਸੀ, ਟੱਪਾਂਗੇ ਇਹ ਤੇ ਅ, ਅ,
ਹਾਂ
ਦਿਹਾੜੀ ਡੰਗ ਟਾਈਮ ਲੱਗ ਸਕਦਾ।
ਪਾਵਾਂਗੇ, ਗੱਲਾਂ ਦੋ ਹੀ ਆ, ਜੇ ਟੱਪ ਜਾਂਗੇ ਨੇ ਸ਼ਹੀਦੀਆਂ ਪਾ ਜਾਵਾਂਗੇ।
ਹਾਂ ਠੀਕ ਹੈ।
ਉਦਾਂ ਨਹੀਂ ਮੁੜਦੇ ਅਸੀਂ।
ਤੇ ਬਿਲਕੁਲ ਹੈ ਜੀ।
ਯਾਰ ਹੀ ਆ ਰਿਹਾ ਮਰਿਆ ਤੋਂ ਮਗਰੋਂ ਯਾਰ ਆ ਨਾ, ਜਿਹੜਾ ਮਰ ਗਿਆ ਉਹ ਗਿਆ, ਮੁੜ ਕੇ ਜੋ ਮਰਜ਼ੀ ਮੋਦੀ ਕਰਦਾ ਫਿਰੇ।
ਘਰੇ ਬੈਠੇ ਵੀ ਭੁੱਖੇ ਮਰਨਾ ਹੈ, ਸਾਡੀਆਂ ਜ਼ਮੀਨਾਂ ਖੋਹੀਆਂ ਜਾਣ ਡੀਆਂ ਹੈ। ਸਾਡੀ ਜ਼ਮੀਨ ਜਦੋਂ ਅਕਵਾਇਰ ਕਰਦੇ ਆ ਤੇ ਸਾਨੂੰ ਕੋਈ ਜ਼ਿਮੀਂਦਾਰ ਦਾ ਹੱਕ ਦਿੱਤਾ ਸੀ ਅੱਗੇ ਵੀ ਅਸੀਂ ਜ਼ਿਮੀਂਦਾਰ ਦੀ ਸਹਿਮਤੀ ਲਵਾਂਗੇ। ਹੁਣ ਉਹਨਾਂ ਵੀ ਕਾਨੂੰਨ ਬਣਾਤਾ, ਬਿਜਲੀ ਦਾ ਵੀ ਕਾਨੂੰਨ ਬਣਾਤਾ, ਸਾਰੇ ਸਾਡੇ ਦੇ ਹੱਥੋਂ ਸਾਰਾ ਕੁਝ ਖੁੱਸ ਰਿਹਾ ਹੈ।
ਉਹ ਵੀ ਚਿੱਪਾਂ ਵਾਲੇ ਮੀਟਰ ਲਾਈ ਜਾਣ ਡੇ ਆ, ਚਿੱਪਾਂ ਵਾਲੇ ਮੀਟਰ ਜੇ ਬਿਜਲੀ ਬਿੱਲ ਪਾਵਾਂਗੇ ਰੀਚਾਰਜ ਹੋਊਗਾ ਤੇ ਚੱਲੂਗਾ।
ਤੇ ਇਹਦੇ ਨਾਲੋਂ ਫਿਰ ਇਸ ਨਾਲ ਅਸੀਂ ਜੁਝਾ ਜੁਝਾ ਜੁਝਾਰੂ ਹਾਂ ਤੇ ਇਹ- ਇਹ ਜੇ ਨਾ ਮੰਗਾਂ ਮੰਨੀ, ਅਸੀਂ ਆਪ ਦਾ ਸੰਘਰਸ਼ ਜਾਰੀ ਰੱਖਾਂਗੇ।
ਤੇ ਬਿਲਕੁਲ ਬਜ਼ੁਰਗ ਕਹਿੰਦੇ ਨੇ ਕਿ ਜੇ ਨਾ ਮੰਨੀਆਂ ਮੰਗਾਂ ਤੇ ਫਿਰ ਸੰਘਰਸ਼ ਜਾਰੀ ਰੱਖਾਂਗੇ। ਫਿਲਹਾਲ
ਜਿੰਨਾ ਚਿਰ ਮਰਜ਼ੀ ਲੱਗ ਜੇ, ਜਿੰਨਾ ਚਿਰ ਮਰਜ਼ੀ ਲੱਗ ਜੇ, ਪਰਵਾਹ ਨਹੀਂ।
ਬਿਲਕੁਲ ਬਿਲਕੁਲ
ਇਹ ਮੰਗਾਂ ਆਖਰ ਮੰਨਣੀਆਂ ਪੈਣਗੀਆਂ ਉਹਨਾਂ ਨੂੰ। ਕਹੀਂ ਇੱਕ ਸਭ ਦੇ ਭਲੇ ਵਾਸਤੇ ਕਰ ਰਹੇ ਕੰਮ, ਕਿਸੇ ਆਪਣੇ ਇਕੱਲੇ ਵਾਸਤੇ ਨਹੀਂ ਕਰ ਰਹੇ। ਇਹ ਮਜ਼ਦੂਰ ਵਾਸਤੇ ਵੀ ਆ, ਹਰ ਵਾਸਤੇ ਆ, ਹਰ ਹਰ ਵਰਗ ਵਾਸਤੇ ਆ। ਇਕੱਲੇ ਵਾਸਤੇ ਸਾਡੇ ਵਾਸਤੇ, ਕਿਸਾਨਾਂ ਵਾਸਤੇ ਇਕੱਲੇ ਵਾਸਤੇ ਨਹੀਂਗਾ, ਹਰ ਇੱਕ ਵਾਸਤੇ।
ਅਸੀਂ ਤਾਂ ਤੁਹਾਡੀ ਵੀ ਖੁੱਲ ਮੰਗਣ ਦੇ ਕਿ ਜਿਹੜੇ ਆਪਣੇ ਪ੍ਰੈਸ ਰਿਪੋਰਟਰ ਆ ਜੋ, ਉਹਨਾਂ ਨੂੰ ਵੀ ਖੁੱਲ ਚਾਹੀਦੀ।
ਮਸੀ
ਉਹਨਾਂ ਤੇ ਕਿਉਂ ਉਹਨਾਂ ਤੇ ਕਿਉਂ ਸਕੰਜਾ ਕੱਸਦੇ ਆ? ਆ ਆ ਖਬਰ ਦਿਓ, ਆ ਨਾ ਦਿਓ।
ਆ ਨਾ ਦਿਓ।
ਅਸੀਂ ਤਾਂ ਨੇ ਨਿਊਜ਼, ਜਿਹੜੇ ਨਿਊਜ਼ ਉਹ ਵੀ ਬਿਲਕੁਲ ਆਜ਼ਾਦ ਹੋਣੇ ਚਾਹੀਦੇ ਆ।
ਸੱਚੀ ਗੱਲ ਜਿਹੜੀ ਆ ਉਹ ਦੱਸਣੀ ਚਾਹੀਦੀ ਹਰ ਇੱਕ ਨੂੰ। ਜਿਹੜੀ ਸੱਚੀ ਗੱਲ ਛਪਾਉਂਦੇ ਆ, ਝੂਠੀ ਗੱਲ ਜ਼ਾਹਰ ਕਰਦੇ, ਉਹ ਕੀ ਬੰਦਾ ਇਤਬਾਰ ਕਰੂਗਾ?
ਹੁਣ ਇੰਟਰਨੈਸ਼ਨਲ ਮੀਡੀਆ ਹੈ, ਉਹ ਜਿਹੜੀ ਗੱਲ ਉਹ ਗਵਰਨਮੈਂਟ ਦੀ, ਮੋਦੀ ਦੀ, ਉਹ ਗੱਲ ਤਾਂ ਦਾਦਾ ਫਲਾ ਦਿੰਦਾ। ਬਾਕੀ ਹੁਣ ਅੱਜ ਜਦੋਂ ਦੇ ਤੁਰੇ ਆ, ਕੋਈ ਖਬਰ ਆਈ ਆ? ਬਸ ਇਹੋ ਹੀ ਆ ਵੀ ਗਵਰਨਮੈਂਟ ਆ ਜੋ ਕੁਛ ਸਾਰਾ ਕੁਛ ਆਪਦੇ ਹੱਥ 'ਚ ਲੈ ਕੇ।
ਸਹੀ ਕਰ ਰਹੀ ਹੈ, ਤੁਸੀਂ ਗਲਤ ਕਰ ਰਹੇ ਜੇ, ਸਾਨੂੰ ਗਲਤ ਦੱਸਦੇ ਆ।
ਚੈਨਲ ਵੀ ਆਪਦੇ ਆਪਦੇ ਠੇਕੇਦਾਰ ਆ।
ਜਿਹੜੇ ਅਸੀਂ ਇੱਥੇ ਬਹਿ ਕੇ ਜਿਹੜਾ ਸਾਡਾ ਕੰਮ ਕਰ ਲੈਣਾ, ਸਾਡੇ ਜਿਹੜੇ ਘਰ ਸਾਡੀਆਂ ਵਾਈਫ ਕਰਦੀਆਂ ਆ, ਬੱਚੇ ਸਾਡੇ ਬੱਚੇ ਕਰਦੇ, ਉਹ ਕੰਮ ਅਸੀਂ ਕਰਨ ਡਏ ਬੁੱਢੇ ਬਾਰੇ।
ਹੁਣ ਤੁਹਾਡਾ ਅਸੀਂ ਧੰਨਵਾਦ ਕਰਦੇ, ਸਾਡੀ ਤੁਸੀਂ ਆਵਾਜ਼ ਜਿਹੜੀ ਪਹੁੰਚਾਉਣ ਡੇ ਜੀ ਗਾਂਹ, ਉਹ ਸਾਡਾ ਬਹੁਤ ਤੁਹਾਡਾ ਅਸੀਂ ਧੰਨਵਾਦ ਕਰਦੇ, ਸਾਡੇ ਕੋਲ ਆਏ ਜੇ ਤੁਸੀਂ ਰਹੋ, ਪ੍ਰਸ਼ਾਦਾ ਛਕੋ, ਸਾਡੇ ਕੋਲ ਰਹੋ ਰਾਤ ਤੇ ਤੁਹਾਡਾ ਸਵਾਗਤ ਕਰਾਂਗੇ।
ਅਸੀਂ ਹਰ ਇੱਕ ਨੂੰ ਪ੍ਰਸ਼ਾਦਾ ਛਕਾਉਂਦੇ, ਹਰ ਇੱਕ ਨੂੰ, ਕੋਈ ਵੀ ਆਵੇ, ਲੰਗਰ ਗੁਰੂ ਦਾ ਚੱਲਦਾ ਰਹਿਣਾ, ਬਾਬੇ ਨਾਨਕ ਦਾ ਲੰਗਰ
ਅਸੀਂ ਤੇ ਮੋਦੀ ਆ ਜਾਏਗਾ ਤੇ ਮੋਦੀ ਨੂੰ ਇਹ ਪ੍ਰਸ਼ਾਦਾ ਛਕਾਵਾਂਗੇ। ਸਾਡੀ ਦੁਸ਼ਮਣੀ ਨਹੀਂ, ਅਸੀਂ ਤਾਂ ਹੱਕਾਂ ਲਈ ਲੜਦੇ ਆ।
ਅੱਛਾ, ਵਾਹ ਜੀ।
ਆਹੋ।
ਸਾਡਾ ਦੁਸ਼ਮਣ ਵੀ ਆ ਜਾਏ, ਉਹਨੂੰ ਵੀ ਫੁਲਕਾ ਛਕਾਵਾਂ।
ਉਹਦੇ ਵਾਸਤੇ ਵੀ।
ਹਾਂ, ਉਹਨੂੰ ਵੀ ਛਕਾਵਾਂ, ਉਹਨੂੰ ਵੀ ਖੋਲ੍ਹਿਆ।
ਤੇ ਬਿਲਕੁਲ ਜਿਹੜੇ ਬਜ਼ੁਰਗ ਨੇ ਉਹਨਾਂ ਨੇ ਬਿਲਕੁਲ ਮੋਰਚਾ ਖੋਲ ਰਿਹਾ। ਇਕੱਲੇ ਬਜ਼ੁਰਗ ਨਹੀਂ, ਹਰ ਇੱਕ ਕਿਸਾਨ ਨੇ ਮੋਰਚਾ ਖੋਲ ਲਿਆ ਹੈ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਵਾਸਤੇ। ਤੁਹਾਡੇ ਸਾਹਮਣੇ ਹੈ, ਫਿਲਹਾਲ ਲੰਗਰ ਦਾ ਪ੍ਰੋਗਰਾਮ ਬਣਦਾ ਪਿਆ, ਲੰਗਰ ਦਾ ਪ੍ਰਬੰਧ ਹੁੰਦਾ ਪਿਆ, ਪਰ ਹੌਸਲੇ ਉਸੇ ਤਰ੍ਹਾਂ ਬਰਕਰਾਰ ਨੇ। ਜੋ ਕੁਝ ਵੀ ਹੋਵੇਗਾ ਦੇਖਿਆ ਜਾਵੇਗਾ। ਉਦੋਂ ਤੱਕ ਲਈ ਬਣੇ ਰਹੋ Oneindia Punjabi.
Subscribe to One India channel and never miss an update.